ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur. ਆਪਾਂ ਕੱਲ੍ਹ ਫੁਲਕਾਰੀ ਦਾ ਕਢਾਈ ਕੀਤੀ ਸੀਗੀ। ਅੱਜ ਆਪਾਂ ਉਸੇ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਆਹ ਵਾਲਾ ਜਿਹੜਾ ਪੈਟਰਨ ਬਣਾਇਆ ਸੀਗਾ, ਇਹਦੇ ਵਿੱਚ ਮੈਂ ਤੁਹਾਨੂੰ ਨਾ ਇੱਕ ਮੈਂ ਸਾਰੇ YouTube 'ਤੇ ਦੇਖਿਆ, ਕਿਤੇ ਵੀ ਕਿਸੇ ਨੇ ਆਹ ਟਾਂਕਾ ਨਹੀਂ ਦੱਸਿਆ ਜਿਹੜਾ ਮੈਂ ਤੁਹਾਨੂੰ ਹੁਣ ਦੱਸੂਗੀ। ਇਹ ਮੈਂ ਨਾ ਬਹੁਤ ਪੁਰਾਣੀ ਇੱਕ ਫੁਲਕਾਰੀ ਦੇ ਵਿੱਚ ਦੇਖਿਆ ਅਤੇ ਇਹ ਈਜ਼ੀ ਵੀ ਬਹੁਤ ਆ, ਪਰ ਜਦੋਂ ਇਹਨੂੰ ਆਪਾਂ ਦੇਖਦੇ ਹਾਂ ਤਾਂ ਆਪਾਂ ਨੂੰ ਦੇਖਣ ਨੂੰ ਪਤਾ ਨਹੀਂ ਲੱਗੂਗਾ ਕਿ ਇਹ ਕਿੱਦਾਂ ਬਣਾਇਆ ਹੋਇਆ। ਅਤੇ ਇਹਦੇ ਵਿੱਚ ਆਪਾਂ ਇਹ ਬਣਾਵਾਂਗੇ ਇੱਕ ਇਹਦੇ ਵਿੱਚ, ਚਲੋ ਮੈਂ ਤੁਹਾਨੂੰ ਇਹਦੇ 'ਤੇ ਦਿਖਾਉਣੀ ਆ ਕੱਪੜੇ 'ਤੇ। ਆਹ ਦੇਖੋ ਜੀ, ਮੈਂ ਥੋੜ੍ਹਾ ਪਾ ਰੱਖਿਆ, ਪਹਿਲਾਂ ਮੈਂ ਬਣਾਇਆ ਹੋਇਆ ਸੀਗਾ ਥੋੜ੍ਹਾ। ਇਹ ਇਸ ਤਰ੍ਹਾਂ ਦਾ ਦਿਖਦਾ ਜੀ, ਇਸ ਤਰ੍ਹਾਂ ਦਾ। ਜਿਹੜਾ ਆਹ ਮਜੈਂਟਾ ਵਾਲਾ ਧਾਗਾ, ਇਹ ਮੈਂ ਸਿੰਗਲ 'ਚ ਯੂਜ਼ ਕੀਤਾ, ਆਹ ਮੈਂ ਡਬਲ ਥਰੈਡ ਯੂਜ਼ ਕੀਤਾ। ਤੁਸੀਂ ਜਿਵੇਂ ਮਰਜ਼ੀ ਸਿੰਗਲ ਜਾਂ ਡਬਲ, ਜਿਵੇਂ ਤੁਹਾਨੂੰ ਸੈੱਟ ਲੱਗਦਾ, ਤੁਸੀਂ ਆਪਣਾ ਜਿਹੜਾ ਥਰੈਡ ਆ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਇੱਕ ਚੀਜ਼ ਹੋਰ, ਜਿਹੜਾ ਉਹ ਬਾਕਸ ਸੀਗਾ ਉਹਨੂੰ ਆਪਾਂ ਅਗਾਂਹ ਹੋਰ ਪੋਰਸ਼ਨ ਦੇ ਵਿੱਚ ਡਿਵਾਈਡ ਕਰ ਲੈਣਾ ਹੈ, ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਇੱਧਰ ਸਿੱਧਾ ਅਤੇ ਇਸ ਤਰ੍ਹਾਂ। ਵੈਸੇ ਤੁਸੀਂ ਨਾ ਪੈਨਸਲ ਨਾਲ ਹੀ ਕਰਿਓ, ਅਤੇ ਮੈਂ ਤੁਹਾਨੂੰ ਦਿਖਾਉਣ ਲਈ ਪੈਨ ਚਲਾ ਰਹੀ ਹਾਂ, ਚੱਲਦਾ ਘੱਟ ਥੋੜ੍ਹਾ, ਕਿਉਂਕਿ ਜੇ ਆਪਾਂ ਇਹ ਪੈਨ ਨਾ ਚਲਾ ਦਈਏ ਕੱਪੜੇ 'ਤੇ ਫਿਰ ਇਹ ਲਹਿੰਦਾ ਨਹੀਂ ਅਤੇ ਫੈਲ ਵੀ ਜਾਂਦਾ, ਕੱਪੜਾ ਖਰਾਬ ਹੁੰਦਾ, ਇਸ ਲਈ ਤੁਸੀਂ ਪੈਨਸਲ ਹੀ ਯੂਜ਼ ਕਰਨੀ ਆ, ਠੀਕ ਹੈ। ਇਹਨੂੰ ਤੁਸੀਂ ਵਿਚਾਲਿਓ ਤੋਂ ਫਿਰ ਤੋਂ ਚਾਰ ਪੋਰਸ਼ਨ ਦੇ ਵਿੱਚ ਇਸ ਬਾਕਸ ਨੂੰ ਵੰਡ ਲੈਣਾ, ਠੀਕ ਹੈ ਜੀ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਆਪਾਂ ਕਿਵੇਂ ਬਣਾਵਾਂਗੇ। ਹਾਂਜੀ, ਦੇਖੋ, ਜਿਹੜੀ ਤੁਹਾਨੂੰ ਆਹ ਵਾਲੀ ਲਾਈਨ ਦਿਖ ਰਹੀ ਹੈ ਨਾ, ਆਹ ਵਾਲੀ ਲਾਈਨ, ਇਹਦੇ ਵਿੱਚ ਤੁਸੀਂ ਨਾ ਇਸ ਤਰ੍ਹਾਂ, ਇਸ ਤਰ੍ਹਾਂ ਇਹ ਬਿਲਕੁਲ ਥੋੜ੍ਹੇ ਜਿਹੇ ਧਾਗੇ ਚੱਕਣੇ ਆ ਦੋ ਕੁ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ। ਇਸੇ ਤਰ੍ਹਾਂ ਅੱਗੇ ਫਿਰ ਤੋਂ ਲਾਈਨ 'ਤੇ ਬਿਲਕੁਲ ਇਹਦੀ ਸੇਧ ਨੂੰ ਹੀ ਐਂ ਫਿਰ ਦੋ ਕੁ ਧਾਗੇ ਚੱਕ ਲੈਣੇ ਆ। ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਹ ਵਾਲੀ ਲਾਈਨ ਆ ਗਈ ਨਾ, ਇੱਥੇ ਫਿਰ ਤੁਸੀਂ ਇਹਨੂੰ ਐਂ ਦੋ ਕੁ ਧਾਗੇ ਇਹਦੇ ਇਸ ਤਰ੍ਹਾਂ ਦੋ ਕੁ ਧਾਗੇ ਚੱਕਣੇ ਆ, ਇਹਨੂੰ ਅੰਦਰਲੇ ਪਾਸੇ ਰੱਖਣਾ ਇੱਧਰ। ਆਹ ਵਾਲਾ ਜਿਹੜਾ ਧਾਗਾ ਨਾ, ਇਹਨੂੰ ਤੁਸੀਂ ਇੱਕ ਹੀ ਸਾਈਡ 'ਤੇ ਰੱਖਣਾ, ਇਹ ਨਹੀਂ ਕਿ ਕਦੇ ਇਹਨੂੰ ਕਿੱਧਰ ਕਰ ਲਿਆ, ਕਦੇ ਕਿੱਧਰ। ਇਹਨੂੰ ਆਪਾਂ ਨਾ ਇੱਕ ਸਾਈਡ 'ਤੇ ਰੱਖਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਆਪਾਂ ਇੱਥੋਂ ਵੀ ਸੇਮ ਉਸੇ ਵੇ ਨਾਲ ਟਾਂਕਾ ਲਾਉਣਾ, ਥੋੜ੍ਹਾ ਆਪਾਂ ਇੱਧਰ ਨੂੰ ਕਰਕੇ ਕਰ ਲਾਂਗੇ, ਠੀਕ ਹੈ ਜੀ। ਇਹ ਆਪਾਂ ਨਾ ਆਹ ਵਾਲਾ ਪੋਰਸ਼ਨ ਕਵਰ ਕਰਾਂਗੇ, ਆਹ ਵਾਲਾ ਆਪਾਂ ਹੋਰ ਕਲਰ ਪਾ ਲਾਂਗੇ ਇੱਥੇ ਕੋਈ, ਆਹ ਵਾਲਾ ਪੋਰਸ਼ਨ ਕਵਰ ਕਰਾਂਗੇ। ਹੁਣ ਤੁਸੀਂ ਇਹਨੂੰ ਇੱਦਾਂ ਕਰ ਲੈਣਾ, ਠੀਕ ਹੈ ਜੀ। ਜਿਹੜਾ ਆਹ ਵਾਲਾ ਧਾਗਾ ਨਾ, ਜਿਹੜੀ ਤੁਹਾਡੀ ਆਹ ਕਢਾਈ ਵਾਲੀ ਲਾਈਨ ਆ, ਇਹ ਆਹ ਵਾਲਾ ਧਾਗਾ ਇੱਧਰ ਹੀ ਰਹਿਣਾ ਚਾਹੀਦਾ ਇਹ, ਠੀਕ ਹੈ ਜੀ।
ਇਹ ਵਾਲਾ ਧਾਗਾ ਤੁਹਾਡਾ ਇੱਧਰ ਹੀ ਰਹੂਗਾ। ਇਹਨੂੰ ਤੁਸੀਂ ਨਾ ਇਹ ਫਿਰ ਇਸ ਤਰ੍ਹਾਂ ਇਹ ਇੱਥੋਂ ਦੀ ਇਸ ਤਰ੍ਹਾਂ, ਇਸ ਤਰ੍ਹਾਂ। ਇਸ ਤਰ੍ਹਾਂ। ਫਿਰ ਇਹਨੂੰ ਇੱਦਾਂ ਘੁਮਾ ਲਓ ਫਿਰ ਤੋਂ। ਇਹਨੂੰ ਜਦੋਂ ਇਸ ਤਰ੍ਹਾਂ ਘੁਮਾ ਲਿਆ ਆਪਾਂ, ਫਿਰ ਆਹ ਵਾਲਾ ਜਿਹੜਾ ਧਾਗਾ ਜੀ, ਇਹ ਤੁਸੀਂ ਕਢਾਈ ਵੱਲ ਰੱਖਣਾ। ਜਿਹੜੀ ਤੁਹਾਡੀ ਲਾਈਨ ਬਣਨੀ ਸਟਾਰਟ ਹੋ ਗਈ ਨਾ, ਤੇ ਸੂਈ ਤੁਹਾਡੀ ਇੱਧਰ ਬਾਹਰਲੇ ਪਾਸੇ ਨਿਕਲੂਗੀ ਇਸ ਤਰ੍ਹਾਂ। ਇਸ ਤਰ੍ਹਾਂ। ਤੁਸੀਂ ਬਿਲਕੁਲ ਇੱਕੋ ਸੇਧ ਨੂੰ ਜਿਹੜੀ ਲਾਈਨ ਛਪੀ ਹੋਈ ਆ ਉਸੇ 'ਤੇ ਧਾਗੇ ਚੱਕਣੇ ਆ ਦੋ ਦੋ। ਠੀਕ ਹੈ ਜੀ। ਜੇ ਤੁਸੀਂ ਇੱਧਰ ਬਣਾਉਣਾ ਫਿਰ ਤੋਂ, ਤਾਂ ਇਹ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਜਿੰਨੇ ਮਰਜ਼ੀ ਕਲਰ, ਜਿਵੇਂ ਤੁਹਾਡੀ ਪਸੰਦ ਦੇ ਆ, ਜਿੰਨੇ ਮਰਜ਼ੀ ਬਾਕਸ ਬਣਾ ਸਕਦੇ ਹਾਂ। ਪਰ ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੀ ਆਪਾਂ ਫੁਲਕਾਰੀ ਦਾ ਕੋਈ ਵੀ ਆਹ ਪੈਟਰਨ ਬਣਾਉਣੇ ਨਾ, ਇਹ 'ਚ ਪਾਰਟੀਸ਼ਨ ਜ਼ਰੂਰ ਹੁੰਦੀ ਆ, ਫੇਰ ਹੀ ਇਹਦੇ 'ਚ ਕਲਰ ਫਿਲ ਹੁੰਦੇ ਆ। ਹੁਣ ਦੇਖੋ, ਆਪਾਂ ਸਿਰਫ ਇੰਨਾ ਛਾਪਿਆ ਸੀ, ਪਰ ਆਪਾਂ ਨੂੰ ਫਿਰ ਕਲਰ ਦੇ ਕਰਕੇ ਫਿਰ ਤੋਂ ਉਹਨੂੰ ਚਾਰ ਹਿੱਸਿਆਂ ਦੇ ਵਿੱਚ ਫਿਰ ਤੋਂ ਉਹਦੀ ਪਾਰਟੀਸ਼ਨ ਕੀਤੀ ਆਪਾਂ ਬਾਕਸ ਦੀ, ਜਿਹੜਾ ਆਪਾਂ ਬਣਾਇਆ ਸੀਗਾ। ਆਹ ਦੇਖੋ, ਆਹ ਧਿਆਨ ਰੱਖਣਾ ਤੁਸੀਂ ਕਿ ਆਹ ਧਾਗਾ ਕਢਾਈ ਵੱਲ ਹੋਵੇ, ਸੂਈ ਇੱਧਰ ਬਾਹਰਲੀ ਸਾਈਡ ਜਾਊਗੀ। ਠੀਕ ਹੈ, ਫੇਰ ਹੀ ਇਹ ਟਾਂਕੇ ਨਾਲ ਟਾਂਕਾ ਜਿਹੜਾ ਉਹ ਜੁੜੂਗਾ। ਇਸ ਤਰ੍ਹਾਂ ਜਿੰਨਾ ਤੁਸੀਂ ਨਿੱਕਾ ਟਾਂਕਾ ਰਹਿ ਗਿਆ ਉਹ ਵੀ ਤੁਸੀਂ ਪਾਉਣਾ, ਇਸ ਤਰ੍ਹਾਂ ਬਣਾਉਣਾ ਉਹਨੂੰ ਤੁਸੀਂ ਨਿੱਕੇ ਟਾਂਕੇ ਨੂੰ ਵੀ। ਧਾਗਾ ਆਪਾਂ ਇੱਧਰ ਰੱਖਾਂਗੇ ਜਿਵੇਂ।
ਇਹ ਬੜਾ ਨਾਲੇ ਈਜ਼ਲੀ ਇਹ ਬਣੀ ਜਾਣਾ। ਇਹਦੇ 'ਚ ਕੁਛ ਆਏਂ ਨਹੀਂ ਆਪਾਂ ਕੋਈ ਧਾਗੇ ਗਿਣਨੇ ਆ, ਬਸ ਆਪਾਂ ਜਿੱਥੇ ਆਪਣੀ ਜਿਹੜੀ ਛਪਾਈ ਵਾਲੀ ਲਾਈਨ ਹੋਊਗੀ ਉਹਦੇ ਉੱਪਰ ਉੱਪਰ ਆਪਾਂ ਉਹਨੂੰ ਬਣਾਈ ਜਾਵਾਂਗੇ। ਇਹ ਰੇਸ਼ਮੀ ਧਾਗਾ ਨਾ ਥੋੜ੍ਹਾ ਜ਼ਿਆਦਾ ਉਲਝ ਜਾਂਦਾ ਏ, ਇਹਨੂੰ ਨਾ ਵਾਰ-ਵਾਰ ਠੀਕ ਕਰਨ 'ਤੇ ਕਈ ਪ੍ਰੋਬਲਮ ਆਉਂਦੀ ਆ, ਪਰ ਜਿਹੜੀ ਫੁਲਕਾਰੀ ਦੀ ਕਢਾਈ ਹੁੰਦੀ ਉਹ ਕੱਢੀ ਇਸੇ ਨਾਲ ਹੀ ਜਾਂਦੀ ਆ, ਜਾਣੀ ਵਧੀਆ ਇਸੇ ਨਾਲ ਹੀ ਲੱਗਦੀ ਆ, ਹੋਰ ਧਾਗਿਆਂ ਨਾਲੋਂ ਆਉਂਦੀ ਨਹੀਂ ਗਰੇਸ ਉਹਦੇ 'ਤੇ। ਆਹ ਦੇਖੋ ਤੁਸੀਂ, ਆਹ ਦੇਖਦੇ ਨਾ, ਆਹ ਡੱਬਾ ਹੁਣ ਛੋਟਾ ਜਿਹਾ ਰਹਿ ਗਿਆ ਬਿਲਕੁਲ। ਆਪਾਂ ਉਨਾ ਛੋਟਾ ਟਾਂਕਾ ਪਾਉਣਾ ਇਹਦੇ 'ਤੇ ਵੀ ਐਵੇਂ ਨਹੀਂ ਇਹਨੂੰ ਕਿ ਲੰਘਾ ਜਾਣਾ ਵੀ ਇੱਥੇ ਆਪਾਂ ਰਹਿਣ ਦਈਏ ਜਾਂ ਇਹਨੂੰ ਵੱਡਾ ਕਰ ਦਈਏ। ਇਹਨੂੰ ਜਿੰਨਾ ਚਿਰ ਆਪਾਂ ਛੋਟੇ ਤੋਂ ਛੋਟਾ ਟਾਂਕਾ ਯੂਜ਼ ਕਰ ਸਕਦੇ ਹਾਂ ਉਨੀ ਦੇਰ ਕਰਨਾ ਇਹਦੇ 'ਤੇ, ਫਿਰ ਸਫਾਈ ਜ਼ਿਆਦਾ ਆਉਂਦੀ ਆ, ਨਹੀਂ ਫਿਰ ਆਪਣੇ ਟਾਂਕੇ ਨਾ ਉਹ ਵੱਡੇ ਛੋਟੇ ਲੱਗਣ ਲੱਗ ਜਾਂਦੇ ਆ। ਹੁਣ ਆਹ ਦੇਖੋ, ਹੁਣ ਸਿਰਫ ਆਪਣੇ ਕੋਲੇ ਆਹ ਦੋ ਹੀ ਲਾਈਨਾਂ ਰਹਿ ਗਈਆਂ, ਆਹ ਵਾਲੀ ਤੇ ਆਹ ਵਾਲੀ। ਠੀਕ ਹੈ ਜੀ।
ਆਹ ਦੇਖੋ, ਹਜੇ ਵੀ ਆਹ ਦੇਖੋ ਥੋੜ੍ਹੀ ਜਿਹੀ ਜਗ੍ਹਾ ਪਈ ਹੈ ਨਾ, ਆਹ ਵਾਲੀ ਥੋੜ੍ਹੀ ਜਿਹੀ। ਇਹਨੂੰ ਆਪਾਂ ਐਂ ਨਹੀਂ ਸਮਝਣਾ ਕਿ ਚਲੋ ਹੁਣ ਆਪਾਂ ਇੱਕ ਟਾਂਕਾ ਕਰ ਦਈਏ। ਹਲੇ ਨਹੀਂ ਆਪਾਂ ਇੱਕ ਕਰਨਾ, ਜਿੰਨੀ ਦੇਰ ਹਜੇ ਆਪਾਂ ਪਾ ਸਕਦੇ ਨਾ, ਹਜੇ ਆਪਾਂ ਪਾਉਣਾ, ਹਜੇ ਇੱਕ ਨਹੀਂ ਕਰਨਾ ਆਪਾਂ। ਠੀਕ ਹੈ, ਹਜੇ ਥੋੜ੍ਹਾ ਜਿਹਾ ਦੇਖੋ ਇੱਥੇ ਜਗ੍ਹਾ ਹੈਗੀ ਨਾ, ਪਾਓ ਹਜੇ ਟਾਂਕਾ। ਠੀਕ ਹੈ, ਹੁਣ ਦੇਖੋ, ਹੁਣ ਆਪਾਂ ਨੂੰ ਲੱਗਦਾ ਜਗ੍ਹਾ ਖਤਮ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਦੂਸਰੀ ਤਰ੍ਹਾਂ ਸਿੱਧਾ ਕੱਢ ਸਕਦੇ ਹਾਂ। ਹੁਣ ਆਪਾਂ ਇੱਕ ਟਾਂਕਾ ਹੀ ਪਾਉਣਾ ਇੱਥੇ, ਧਾਗਾ ਫਿਰ ਵੀ ਪਰ ਇੱਧਰ ਹੀ ਰੱਖਣਾ ਆਪਾਂ। ਹਾਂਜੀ, ਆਪਣਾ ਥੋੜ੍ਹਾ ਜਿਹਾ ਕੋਰਨਰ ਰਹਿ ਗਿਆ ਬਸ। ਲਓ ਜੀ, ਇਸ ਤਰ੍ਹਾਂ ਆਪਣਾ ਇਹ ਜਿਹੜਾ ਆਪਾਂ ਵਾਲਾ ਪੂਰਾ ਹੋ ਗਿਆ। ਇੱਥੇ ਆਪਾਂ ਯੈਲੋ ਕਲਰ ਲਗਾ ਸਕਦੇ ਹਾਂ। ਠੀਕ ਹੈ, ਦੇਖੋ ਤੁਸੀਂ ਇੱਥੇ ਯੈਲੋ ਕਲਰ ਲਗਾ ਲਓ, ਸੋਹਣਾ ਲੱਗੇਗਾ ਯੈਲੋ ਵੀ। ਹੋਰ ਕੋਈ ਇੱਥੇ ਆਪਦੀ ਪਸੰਦ ਦੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਆ। ਤੇ ਇੱਕ ਤੁਸੀਂ ਇਹਦੀ ਨਾ ਬੈਕ ਤੋਂ ਦੇਖੋ ਸਫਾਈ, ਸਫਾਈ ਦੇਖੋ ਇਹਦੀ ਬੈਕ ਤੋਂ ਕਿੰਨੀ ਆ ਰਹੀ ਆ। ਇਹ ਇਸੇ ਤਰ੍ਹਾਂ ਹੀ ਇਹ ਸਾਫ਼ ਹੋਣਾ ਚਾਹੀਦਾ। ਦੇਖੋ ਇੱਥੇ ਮੇਰੀਆਂ ਗੰਢਾਂ ਵੀ ਮਾਰੀਆਂ ਤਾਂ ਵੀ ਨਹੀਂ ਪਤਾ ਲੱਗਦਾ ਕਿ ਗੰਢ ਮਾਰੀ ਹੋਈ ਆ। ਤਾਂ ਇਹ ਇਸ ਤਰ੍ਹਾਂ ਤੁਸੀਂ ਇਹਨੂੰ ਫੁਲਕਾਰੀ ਦੇ ਉੱਪਰ ਪਾ ਸਕਦੇ, ਇਹਨੂੰ ਬਾਰਡਰ ਵਾਸਤੇ ਯੂਜ਼ ਕਰ ਸਕਦੇ ਆ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਬਹੁਤ ਧੰਨਵਾਦ। Thank you.